ਜਿਹੜੀ ਅੱਜ ਮੁਹਿੰਮ ਦੇ ਵਿੱਚ ਇੱਕ ਹੋਰ ਕਾਮਯਾਬੀ ਮਿਲੀ ਹੈ ਸਰ, ਕੀ ਕਾਮਯਾਬੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸੇ ਦੇ ਤਹਿਤ ਕਾਰਵਾਈ ਕਰਦਿਆਂ ਮਾਨਯੋਗ ਡੀਆਈਜੀ ਸਾਹਿਬ ਸ਼੍ਰੀ ਹਰਮਨਬੀਰ ਸਿੰਘ ਗਿੱਲ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਪੀਪੀਐਸ, ਇਹਨਾਂ ਦੀ ਨਿਗਰਾਨੀ ਹੇਠ ਕੱਲ ਥਾਣਾ ਕੁਲਗੜੀ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਿਸ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 1.5 ਕਿਲੋ ਹੈਰੋਇਨ ਤੇ 7,24,000 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਇਸੇ ਦੀ ਕਾਰਵਾਈ ਕਰਦਿਆਂ ਥਾਣਾ ਕੁਲਗੜੀ ਨੇ ਮੁਕੱਦਮਾ ਨੰਬਰ 45 ਮਿਤੀ 22 ਅਪ੍ਰੈਲ 2025 ਦਰਜ ਕੀਤਾ ਅਤੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਹਰਮਨ ਸਿੰਘ ਵਾਸੀ ਧਰਮਕੋਟ ਮੋਗਾ ਅਤੇ ਗੁਰਵਿੰਦਰ ਸਿੰਘ ਉਰਫ ਲੱਕੀ ਵਾਸੀ ਜ਼ੀਰਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਤੋਂ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਜਿਹੜੀ ਇਹ ਡਰੱਗ ਮਨੀ ਇਹਨਾਂ ਕੋਲ ਆਈ ਹੈ, ਉਸ ਦੇ ਹਵਾਲਾ ਟ੍ਰਾਂਜੈਕਸ਼ਨਸ ਨਾਲ ਕੀ ਸੰਬੰਧ ਨੇ। ਤੇ ਜਿੱਦਾਂ ਹੀ ਸਾਨੂੰ ਅੱਗੇ ਇਸ 'ਚ ਕੋਈ ਹੋਰ ਲੜੀ 'ਚ ਕੋਈ ਲੀਡ ਮਿਲਦੀ ਹੈ ਤੇ ਉਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਹੋਰ ਵੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ ਹੈ। ਇਹ ਪਹਿਲੀ ਵਾਰ ਐਫਆਈਆਰ ਰਜਿਸਟਰ ਹੋਈ ਹੈ ਇਹਨਾਂ ਤੇ ਤੇ ਅਰੈਸਟ ਹੋਏ ਨੇ।
ਜਿਹੜੀ ਅੱਜ ਮੁਹਿੰਮ ਦੇ ਵਿੱਚ ਇੱਕ ਹੋਰ ਕਾਮਯਾਬੀ ਮਿਲੀ ਹੈ ਸਰ, ਕੀ ਕਾਮਯਾਬੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸੇ ਦੇ ਤਹਿਤ ਕਾਰਵਾਈ ਕਰਦਿਆਂ ਮਾਨਯੋਗ ਡੀਆਈਜੀ ਸਾਹਿਬ ਸ਼੍ਰੀ ਹਰਮਨਬੀਰ ਸਿੰਘ ਗਿੱਲ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਪੀਪੀਐਸ, ਇਹਨਾਂ ਦੀ ਨਿਗਰਾਨੀ ਹੇਠ ਕੱਲ ਥਾਣਾ ਕੁਲਗੜੀ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਿਸ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 1.5 ਕਿਲੋ ਹੈਰੋਇਨ ਤੇ 7,24,000 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਇਸੇ ਦੀ ਕਾਰਵਾਈ ਕਰਦਿਆਂ ਥਾਣਾ ਕੁਲਗੜੀ ਨੇ ਮੁਕੱਦਮਾ ਨੰਬਰ 45 ਮਿਤੀ 22 ਅਪ੍ਰੈਲ 2025 ਦਰਜ ਕੀਤਾ ਅਤੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਹਰਮਨ ਸਿੰਘ ਵਾਸੀ ਧਰਮਕੋਟ ਮੋਗਾ ਅਤੇ ਗੁਰਵਿੰਦਰ ਸਿੰਘ ਉਰਫ ਲੱਕੀ ਵਾਸੀ ਜ਼ੀਰਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਤੋਂ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਜਿਹੜੀ ਇਹ ਡਰੱਗ ਮਨੀ ਇਹਨਾਂ ਕੋਲ ਆਈ ਹੈ, ਉਸ ਦੇ ਹਵਾਲਾ ਟ੍ਰਾਂਜੈਕਸ਼ਨਸ ਨਾਲ ਕੀ ਸੰਬੰਧ ਨੇ। ਤੇ ਜਿੱਦਾਂ ਹੀ ਸਾਨੂੰ ਅੱਗੇ ਇਸ 'ਚ ਕੋਈ ਹੋਰ ਲੜੀ 'ਚ ਕੋਈ ਲੀਡ ਮਿਲਦੀ ਹੈ ਤੇ ਉਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਹੋਰ ਵੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ ਹੈ। ਇਹ ਪਹਿਲੀ ਵਾਰ ਐਫਆਈਆਰ ਰਜਿਸਟਰ ਹੋਈ ਹੈ ਇਹਨਾਂ ਤੇ ਤੇ ਅਰੈਸਟ ਹੋਏ ਨੇ।
ਜਿਹੜੀ ਅੱਜ ਮੁਹਿੰਮ ਦੇ ਵਿੱਚ ਇੱਕ ਹੋਰ ਕਾਮਯਾਬੀ ਮਿਲੀ ਹੈ ਸਰ, ਕੀ ਕਾਮਯਾਬੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸੇ ਦੇ ਤਹਿਤ ਕਾਰਵਾਈ ਕਰਦਿਆਂ ਮਾਨਯੋਗ ਡੀਆਈਜੀ ਸਾਹਿਬ ਸ਼੍ਰੀ ਹਰਮਨਬੀਰ ਸਿੰਘ ਗਿੱਲ ਆਈਪੀਐਸ ਤੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਪੀਪੀਐਸ, ਇਹਨਾਂ ਦੀ ਨਿਗਰਾਨੀ ਹੇਠ ਕੱਲ ਥਾਣਾ ਕੁਲਗੜੀ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ, ਜਿਸ ਵਿੱਚ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 1.5 ਕਿਲੋ ਹੈਰੋਇਨ ਤੇ 7,24,000 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ।
ਇਸੇ ਦੀ ਕਾਰਵਾਈ ਕਰਦਿਆਂ ਥਾਣਾ ਕੁਲਗੜੀ ਨੇ ਮੁਕੱਦਮਾ ਨੰਬਰ 45 ਮਿਤੀ 22 ਅਪ੍ਰੈਲ 2025 ਦਰਜ ਕੀਤਾ ਅਤੇ ਦੋ ਦੋਸ਼ੀ, ਜਿਨ੍ਹਾਂ ਦੇ ਨਾਮ ਨੇ ਹਰਮਨ ਸਿੰਘ ਵਾਸੀ ਧਰਮਕੋਟ ਮੋਗਾ ਅਤੇ ਗੁਰਵਿੰਦਰ ਸਿੰਘ ਉਰਫ ਲੱਕੀ ਵਾਸੀ ਜ਼ੀਰਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਤੋਂ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਜਿਹੜੀ ਇਹ ਡਰੱਗ ਮਨੀ ਇਹਨਾਂ ਕੋਲ ਆਈ ਹੈ, ਉਸ ਦੇ ਹਵਾਲਾ ਟ੍ਰਾਂਜੈਕਸ਼ਨਸ ਨਾਲ ਕੀ ਸੰਬੰਧ ਨੇ। ਤੇ ਜਿੱਦਾਂ ਹੀ ਸਾਨੂੰ ਅੱਗੇ ਇਸ 'ਚ ਕੋਈ ਹੋਰ ਲੜੀ 'ਚ ਕੋਈ ਲੀਡ ਮਿਲਦੀ ਹੈ ਤੇ ਉਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਹੋਰ ਵੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈਗੇ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ ਹੈ। ਇਹ ਪਹਿਲੀ ਵਾਰ FIR register ਹੋਈ ਹੈ ਇਹਨਾਂ ਤੇ ਤੇ ਅਰੈਸਟ ਹੋਏ ਨੇ।